ਲਓ ਮਿੱਤਰੋ, ਅੱਜ ਆਪਾਂ ਤੁਹਾਡੇ ਲਈ ਫੇਰ ਲਿਆਏ ਨੁਕਰੀ ਵਛੇਰੀ। ਬਹੁਤ ਸੋਹਣੀ ਵਛੇਰੀ ਆ ਮਿੱਤਰੋ, ਦੋਨੇ ਅੱਖਾਂ ਤੋਂ ਬਿੱਲੀ ਆ ਵਛੇਰੀ, ਸੱਤਾਂ ਕੁ ਮਹੀਨਿਆਂ ਦੀ ਵਛੇਰੀ ਆ। ਪੂਰੀ ਸੋਹਣੀ ਤੇ ਚੰਗੀ ਵਛੇਰੀ ਆ, ਤੁਸੀਂ ਦੇਖ ਸਕਦੇ ਹੋ। ਤੇ ਸੱਤ ਮਹੀਨਿਆਂ 'ਚ ਵਛੇਰੀ ਕਰ ਗਈ, ਪਚਵੰਜਾ ਇੰਚ ਕੱਦ ਕਰ ਗਈ ਵਛੇਰੀ। ਪੂਰੀ ਸੋਹਣੀ ਵਛੇਰੀ ਆ, ਕੰਨ ਕਨੌਤੀ ਦੇਖੋ, ਪੂਰੀ ਸੋਹਣੀ ਸਪੌਟਲੈਸ ਵਛੇਰੀ ਆ ਮਿੱਤਰੋ। ਬਾਈ ਹੋਰੀ ਕਹਿੰਦੇ ਚਾਹੇ ਨਮਾ ਕੇ ਚੈੱਕ ਕਰ ਸਕਦੇ ਆ, ਜਮਾਂ ਸਪੌਟਲੈਸ ਵਛੇਰੀ ਹੈਗੀ। ਤੇ ਜੀ ਕਿਸੇ ਵੀਰ ਨੂੰ ਚਾਹੀਦੀ ਹੋਈ, ਬਾਈ ਹੋਰਾਂ ਨਾਲ ਕਰ ਲਿਓ ਸੰਪਰਕ। ਤੇ ਪੂਰੀ ਚੰਗੀ ਵਛੇਰੀ ਹੈ, ਦਰਯੋਧਨ ਘੋੜੇ ਦੀ ਬੱਚੀ ਹੈ ਮਿੱਤਰੋ, ਦਰਯੋਧਨ ਘੋੜੇ ਦੀ ਬੱਚੀ ਹੈਗੀ ਇਹ। ਤੇ ਪੂਰੀ ਚੰਗੀ ਬਲੱਡ ਲਾਈਨ ਚੋਂ ਆ, ਪੂਰੀ ਸੋਹਣੀ ਵਛੇਰੀ ਆ। ਸੱਤ ਮਹੀਨਿਆਂ ਦੀ ਵਛੇਰੀ ਆ, ਪਚਵੰਜਾ ਇੰਚ ਕੱਦ ਕਰ ਗਈ, ਪੂਰੀ ਚੰਗੀ ਵਛੇਰੀ ਆ। ਜਿਹਨੂੰ ਚਾਹੀਦੀ ਹੋਈ ਘਰੇ ਪਾਲਣ ਖਾਤਰ ਵਧੀਆ ਰੂ ਵਛੇਰੀ, ਪੂਰੀ ਸੋਹਣੀ ਆ ਵਛੇਰੀ। ਤੇ ਜਿਹਨੂੰ ਚਾਹੀਦੀ ਹੋਈ ਉਹ ਬਾਈ ਹੋਰਾਂ ਨਾਲ ਕਰ ਲਿਓ ਸੰਪਰਕ। ਜਿਹਨੇ YouTube ਤੇ ਐਡ ਲਵਾਉਣੀ ਹੋਈ ਉਹ ਆਪਣੇ ਨਾਲ ਸੰਪਰਕ ਕਰ ਸਕਦਾ, ਆਪਣਾ ਪਿੱਛੇ ਨੰਬਰ ਦਿੱਤਾ ਹੋਇਆ, ਬਿਲਕੁਲ ਫ੍ਰੀ ਐਡ ਲਾਉਣੇ ਆ। ਤੇ ਕਰ ਲਿਓ ਆਪਣੇ ਨਾਲ ਵੀ ਸੰਪਰਕ। ਧੰਨਵਾਦ ਮਿੱਤਰੋ, ਮਿਲਦੇ ਆ ਕਿਸੇ ਹੋਰ ਨਵੀਂ।